ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਆਪਾਂ ਨੂੰ ਪਤਾ ਪੰਜਾਬ ਦੇ ਵਿੱਚ ਇਸ ਟਾਈਮ ਬਹੁਤ ਜ਼ਬਰਦਸਤ ਹੜ੍ਹ ਆਏ ਹੋਏ ਆ। ਇੰਨਾ ਕੁ ਨੁਕਸਾਨ ਹੋ ਰਿਹਾ ਕਿ ਵਿੱਤ ਤੋਂ ਬਾਹਲਾ। ਕਿਸਾਨੀ ਵੈਸੇ ਮਰੀ ਹੋਈ ਹੈ, ਪਰ ਆਹ ਕੁਦਰਤੀ ਆਫਤਾਂ ਨੇ ਬਿਲਕੁਲ ਕਿਸਾਨੀ ਦਾ ਲੱਕ ਤੋੜ ਕੇ ਰੱਖਤਾ। ਇਹ ਅੱਜ ਦਾ ਤਾਜ਼ਾ ਵੀਡੀਓ ਆ ਹਰੀਕੇ ਪੱਤਣ ਦੀਆਂ, ਜਿੱਥੇ ਪਾਣੀ ਆ ਰਿਹਾ ਤੋਂ ਔਰ ਅੱਗੇ ਨੂੰ ਪਾਣੀ ਛੱਡਿਆ ਜਾ ਰਿਹਾ। ਇੱਥੇ ਪਾਣੀ ਜਿਹੜਾ ਇਸ ਟਾਈਮ ਆ, ਉਹ ਦੱਸ ਰਿਹਾ ਕਿ ਜਿਹੜਾ ਅਠਾਸੀ ਚ ਹੜ੍ਹ ਆਇਆ ਸੀਗਾ, ਉਹਦੇ ਨਾਲੋਂ ਸਿਰਫ ਇੱਕ ਫੁੱਟ ਨੀਵਾਂ ਰਹਿ ਗਿਆ। ਅੰਦਾਜ਼ਾ ਲਾਓ, ਅਠਾਸੀ ਜਿਹਨਾਂ ਹਾਲਾਤ ਦੇਖੇ ਆ, ਐਂ ਤੋਂ ਹਾਲਾਤ ਦੇਖੇ ਹੋਏ ਆ, ਜਿਨ੍ਹਾਂ ਨੇ ਹਾਲਾਤ ਉਹ ਦੇਖੇ ਉਹਨਾਂ ਨੂੰ ਪਤਾ ਕਿ ਅਠਾਸੀ 'ਚ ਕੀ ਹਾਲਾਤ ਬਣੇ ਸੀਗੇ। ਹਰ ਪਾਸੇ ਪਾਣੀ ਮਾਰ ਕਰ ਰਿਹਾ, ਫਸਲਾਂ ਤਬਾਹ ਹੋ ਰਹੀਆਂ, ਘਰ ਡਿੱਗ ਰਹੇ ਆ। ਇੱਥੇ ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਜਿਹੜਾ ਇਹਦੇ ਅੱਗੇ ਆ ਗਿਆ ਉਹ ਰਗੜਿਆ ਗਿਆ। ਬਹੁਤ ਲੋਕ ਕਿਸਾਨਾਂ ਨੂੰ ਭੰਡਦੇ ਆ, ਬੜੇ ਲੋਕ ਕਿਸਾਨਾਂ ਨੂੰ ਮੰਗਤੇ ਕਹਿੰਦੇ ਆ, ਬੜੇ ਲੋਕ ਕਿਸਾਨਾਂ ਨੂੰ ਕਹਿੰਦੇ ਜਾਣ ਬੁੱਝ ਕੇ ਧਰਨੇ ਲਾਉਂਦੇ ਆ, ਇਹ ਇਹ ਹੈ, ਇਹ ਉੱਦਾਂ, ਇਹ ਗੁੰਡੇ ਆ, ਬਦਮਾਸ਼, ਬੜਾ ਕੁਝ ਬੋਲਦੇ ਆ। ਕਿਸਾਨ ਜਾਵੇ ਤੇ ਜਾਵੇ ਕਿੱਥੇ, ਤੁਸੀਂ ਦੱਸੋ ਮੈਨੂੰ। ਇਹ ਜਿਹੜੇ ਹਾਲਾਤ ਬਣ ਜਾਂਦੇ ਆ, ਕਿਸਾਨ ਦੀ ਮਜਬੂਰੀ ਬਣ ਜਾਂਦੀ। ਮੈਂ ਕਿਸਾਨ ਦੀ ਗੱਲ ਕਰ ਰਿਹਾ, ਕਿਸਾਨ ਦੀ ਸਮਝਿਓ ਮੈਂ ਕੀ ਬੋਲਣਾ ਚਾਹੁੰਦਾ ਕਿ ਕੀ ਮੈਂ ਕਿਸਾਨ ਦੀ ਗੱਲ ਕਰਦਾ। ਕਿਸਾਨ ਕੋਈ ਵੀ ਹੋ ਸਕਦਾ, ਇਕੱਲਾ ਜੱਟ ਕਿਸਾਨ ਨਹੀਂ ਹੈਗਾ। ਮੈਂ ਕਿਸਾਨ ਦੀ ਗੱਲ ਕਰਦਾ ਪਿਆ। ਕਿਸਾਨ ਮਾਰਿਆ ਜਾਂਦਾ। ਵਿੱਚ ਤੁਸੀਂ ਦੇਖ ਰਹੇ ਹੋ ਕਿਵੇਂ ਬੰਨ੍ਹ ਟੁੱਟ ਰਿਹਾ, ਕਿਵੇਂ ਤਿੰਨ ਤਿੰਨ ਦਿਨ, ਚਾਰ ਚਾਰ ਦਿਨ, ਪੰਜ ਪੰਜ ਦਿਨ ਤੋਂ ਉੱਪਰ ਲਾ ਲਾ ਕੇ ਕੋਸ਼ਿਸ਼ ਕਰ ਰਹੇ ਬਚਾਉਣ ਦੀ, ਬੋਰੇ ਭਰ ਭਰ ਮਿੱਟੀ ਦੇ ਲਾ ਰਹੇ ਸੀਗੇ, ਕੋਈ ਵਾਹ ਟਾਹਣ ਵੱਢ ਵੱਢ ਕੇ ਸੁੱਟ ਰਿਹਾ ਸੀ। ਪਰ ਅਖੀਰ ਕੀ ਹੁੰਦਾ ਕਿ ਉਹ ਬੇਵਸ ਹੋ ਜਾਂਦੇ ਆ, ਪਾਣੀ ਟੁੱਟ ਕੇ ਖੇਤਾਂ 'ਚ ਵੜ ਜਾਂਦਾ, ਘਰਾਂ 'ਚ ਵੜ ਜਾਂਦਾ, ਪਿੰਡਾਂ 'ਚ ਵੜ ਜਾਂਦਾ, ਬਹੁਤ ਨੁਕਸਾਨ ਹੁੰਦਾ ਆ। ਪਰ ਇੱਥੇ ਕੁਛ ਘਟੀਆ, ਨਿਹਾਇਤ ਘਟੀਆ, ਗੰਦੀਆਂ ਔਲਾਦਾਂ ਜਿਹੜੀਆਂ, ਉਹਨਾਂ ਏ ਆਈ ਦਾ ਸਹਾਰਾ ਲਿਆ ਆ ਔਰ ਉਹ ਇਹੋ ਜਿਹੀਆਂ ਵੀਡੀਓ ਬਣਾ ਬਣਾ ਪਾਈ ਜਾਂਦੇ ਆ। ਸਾਫ ਪਤਾ ਲੱਗਦਾ ਵੀ ਏ ਆਈ ਦਾ ਬਣੀਆਂ, ਪਿੱਛੋਂ ਪਿੰਡ ਪਿੰਡ 'ਚ ਪਾਣੀ ਪਾਣੀ ਆ, ਪਿੱਛੋਂ ਖੇਤ ਜਿਹੜੇ ਸੁੱਕੇ ਪਏ ਹੋਏ ਆ। ਇਹਨਾਂ ਲੋਕਾਂ ਨੇ ਇੰਨਾ ਗੰਦ ਪਾ ਰੱਖਿਆ, ਸਿਰਫ ਪੈਸੇ ਕਮਾਉਣ ਤੱਕ ਮਤਲਬ ਆ, ਇਹਨਾਂ ਕੋਈ ਮਤਲਬ ਨਹੀਂਗਾ। ਪੰਜਾਬ ਬਰਬਾਦ ਹੋ ਰਿਹਾ ਵਾ, ਪੰਜਾਬ 'ਚ ਨੁਕਸਾਨ ਹੋ ਰਿਹਾ, ਕਿਸਾਨੀ ਖਤਮ ਹੋ ਰਹੀ ਹੈ, ਕੁਛ ਵੀ ਹੈ, ਪਰ ਉਹਨਾਂ ਨੂੰ ਸਿਰਫ ਇਹ ਮਤਲਬ ਆ ਕਿ ਅਸੀਂ ਏ ਆਈ ਨਾਲ ਕਿਹੜਾ ਗੰਦ ਪਾਉਣਾ ਲੋਕਾਂ ਤੱਕ। ਤੇ ਮੈਂ ਤਾਂ ਹੈਰਾਨ ਉਹਨਾਂ ਲੋਕਾਂ ਦੀ ਦਿਮਾਗ ਦੀ ਮਾਨਸਿਕਤਾ ਤੋਂ ਆ ਜਿਹੜੇ ਉਹ ਏ ਆਈ ਬਣੀਆਂ ਫਿਲਮਾਂ ਨੂੰ ਵੀ, ਆ ਵੀਡੀਓ ਨੂੰ ਵੀ ਲਾਈਕ, ਕਮੈਂਟ, ਸ਼ੇਅਰ ਕਰੀ ਜਾਂਦੇ। ਕਮਾਲ ਹੋਈ ਪਈ ਆ। ਉਹ ਲਿਖਣ ਬੋਲਦੇ ਆ, ਪਾਪੀ ਰੂਹ ਹੋਊਗੀ ਜਿਹੜੀ ਇਹਨੂੰ ਵੀਡੀਓ ਨੂੰ ਸ਼ੇਅਰ ਨਾ ਕਰੂਗੀ, ਤੇ ਲੋਕ ਸ਼ੇਅਰ ਕਰੀ ਜਾਂਦੇ। ਸਾਡੀ ਮੱਤ ਦੇਖੋ ਕਿੰਨੀ ਕੁ ਮੱਤ ਆ ਸਾਡੀ। ਕਿਤੇ ਉਹ ਚਿੱਟੇ ਘੋੜੇ ਉੱਡੀ ਜਾਂਦੇ ਆ, ਖੰਭ ਲੱਗੇ ਉੱਡੀ ਜਾਂਦੇ। ਦੇਖੋ ਜੀ, ਸੌ ਸਾਲ ਚ ਘੋੜਾ ਇੱਕ ਵਾਰ ਦੇਖਦਾ ਵਾ, ਜਿਹੜਾ ਸ਼ੇਅਰ ਕਰੂਗਾ ਇੰਨੇ ਪੈਸੇ ਆਉਣਗੇ, ਆਹ ਮਿਲੂਗਾ, ਲੋਕ ਸ਼ੇਅਰ ਕਰੀ ਜਾਂਦੇ।
ਇਹ ਸੋਨੇ ਦਾ ਕਛੂਆ ਆ ਗਿਆ ਜੀ ਕਿ ਮੈਂ ਇੰਨਾ ਕੁ ਝੂਠ ਪਤਾਣ ਆ, ਕਿਧਰੇ ਗਾਵਾਂ ਰੁੜੀ ਜਾਂਦੀਆਂ, ਮੱਝਾਂ ਰੁੜੀ ਜਾਂਦੀਆਂ, ਮੰਜੇ ਰੁੜੀ ਜਾਂਦੇ ਆ। ਕੋਈ ਮਾਤਾ ਮੰਜੇ ਤੇ ਬੈਠੀ ਆ, ਪੰਦਰਾਂ ਵੀਹ ਵੀਹ ਜਣੇ ਕੋਠੇ ਚੜ੍ਹੇ, ਕੱਚੇ ਮਕਾਨ ਆ, ਪਿੰਡ 'ਚ ਪਾਣੀ ਪਾਣੀ ਤੁਰਿਆ ਫਿਰਦਾ ਤੇ ਬਾਹਰ ਜਿਹੜੀ ਪਰਲੇ ਬੰਨੇ ਨਿਗਾਹ ਮਾਰੋ ਵੀਡੀਓ ਵਿੱਚ ਖੇਤ ਸੁੱਕੇ ਪਏ ਆ। ਤੇ ਲੋਕਾਂ ਦਾ ਦਿਮਾਗ ਕੰਮ ਨਹੀਂ ਕਰਦਾ, ਲੋਕੀ ਉਦੋਂ ਲਾਈਕ ਕਰੀ ਜਾਂਦੇ ਆ, ਸ਼ੇਅਰ ਕਰੀ ਜਾਂਦੇ ਆ ਤੇ ਕਮੈਂਟ 'ਚ ਵਾਹਿਗੁਰੂ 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 ਵਾਹਿਗੁਰੂ। ਕਮਾਲ ਹੈ ਯਾਰ, ਥੋੜਾ ਵਰਤ ਲਿਆ ਕਰੋ ਇਸ ਚੀਜ਼ ਨੂੰ ਆਪਣੀ ਨੂੰ। ਇਹ ਪਰਮਾਤਮਾ ਨੇ ਵਰਤਣ ਵਾਸਤੇ ਦਿੱਤਾ ਹੈ, ਆਪ ਵੀ ਵਰਤ ਲਈਦਾ ਮਾੜਾ ਮੋਟਾ ਹੈ। ਸੋ ਪਿਆਰੋ, ਬਹੁਤ ਨੁਕਸਾਨ ਹੋ ਰਿਹਾ ਪੰਜਾਬ ਦੇ ਵਿੱਚ। ਮੇਰੀ ਗੁਜ਼ਾਰਿਸ਼ ਆ, ਕਿਸਾਨੀ ਬਹੁਤ ਥੱਲੇ ਜਾ ਰਹੀ ਆ ਬਈ। ਲੋੜ ਉੱਥੇ ਇਸ ਟਾਈਮ ਹੈਗੀ ਆ ਤੇ ਫਸਲ ਜੋ ਮਰ ਗਈ ਨਹੀਂ ਮਰਨੀ ਸੀ, ਉਹ ਤਾਂ ਖਤਮ ਹੋ ਗਈ ਆ। ਗਾਂ ਕਣਕ ਵੀ ਬੀਜੀ ਜਾਣੀ, ਨਹੀਂ ਬੀਜਣੀ, ਅਗਲ ਦਾ ਕੋਈ ਪਤਾ ਨਹੀਂ ਹੈਗਾ। ਪਰ ਉੱਥੇ ਜਿਹੜਾ ਇਸ ਟਾਈਮ ਹੁਣ ਲੋੜ ਪੈਣੀ ਹੈ, ਸਭ ਤੋਂ ਜ਼ਿਆਦਾ ਲੋੜ ਪੈਣੀ ਆ, ਡੰਗਰਾਂ ਦਾ ਚਾਰਾ ਖਤਮ ਹੋ ਗਿਆ, ਮਾਰਿਆ ਗਿਆ। ਉੱਥੇ ਲੋੜ ਪੈਣੀ ਚਾਰੇ ਦੀ, ਉੱਥੇ ਲੋੜ ਪੈਣੀ ਤੂੜੀ ਦੀ, ਉੱਥੇ ਲੋੜ ਪੈਣੀ ਦਾਣੇ ਦੀ। ਸਿਰਫ ਇਹਨਾਂ ਚੀਜ਼ਾਂ ਲੋੜ ਆ। ਐਵੇਂ ਰਾਸ਼ਨ ਲੈ ਕੇ ਤੁਰੇ ਫਿਰ ਰਾਸ਼ਨ ਲੋਕਾਂ ਕੋਲ ਵਾਧੂ ਹੁੰਦਾ, ਖਾਣ ਜੋਗਾ ਵਾਧੂ ਹੁੰਦਾ ਵਾ, ਕਿਉਂਕਿ ਜਿਹੜਾ ਰਾਸ਼ਨ ਜਾਂਦਾ ਵਾ ਉਹ ਰੈਂਪ ਤੋਂ ਅੰਦਰ ਜਾਂਦਾ ਨਹੀਂ। ਰੈਂਪ ਤੇ ਬੈਠੇ ਬਾਹਰਲੇ ਲੋਕ ਆ ਜਿਹੜੇ ਸੁੱਕੇ ਥਾਂ ਤੋਂ ਬੈਠੇ ਆ, ਉਹ ਇਕੱਠਾ ਕਰੀ ਜਾਂਦੇ, ਘਰਾਂ ਨੂੰ ਲੈ ਜਾਂਦੇ ਚੱਕ ਚੱਕ ਕੇ ਆਪਣਾ। ਜਿਹੜੇ ਅੰਦਰ ਬੈਠੇ ਆ ਦਰਿਆ ਦੇ ਵਿੱਚ, ਪਾਣੀ ਦੇ ਵਿੱਚ, ਉਹ ਵਿਚਾਰੇ ਉੱਧਰ ਰਹਿ ਜਾਂਦੇ ਆ। ਸੋ ਪਿਆਰਿਓ, ਇਹੋ ਗੁਜ਼ਾਰਿਸ਼ ਆ ਏ ਆਈ ਮਹਿਕਮੇ ਨੂੰ ਵੀ, ਲਾਹਨਤਾਂ ਮੇਰੇ ਵੱਲੋਂ ਵੀ ਤੁਸੀਂ ਵੀ ਪਾਇਓ ਜੇ। ਤੇ ਬਾਈ ਇਹ ਜਿਹੜਾ ਮੇਰੇ ਵੀਰੋ ਆ ਨੁਕਸਾਨ ਹੋ ਰਿਹਾ ਇਹਨਾਂ ਪਰਿਵਾਰਾਂ ਦੀ, ਚਾਹੇ ਅਮੀਰ ਆ ਚਾਹੇ ਗਰੀਬ ਆ ਚਾਹੇ ਕੋਈ ਵੀ ਹੈਗਾ ਵਾ, ਜਿਹੜਾ ਪਾਣੀ ਦੀ ਮਾਰ ਦੇ ਵਿੱਚ ਆ, ਉਹਦੀ ਮਦਦ ਜ਼ਰੂਰ ਕਰੋ ਪਿਆਰਿਓ। ਧੰਨਵਾਦ ਜੀ।